ਹਾਂਜੀ ਦੋਸਤੋ, ਕੀ ਹਾਲ ਚਾਲ ਜੀ? ਆਪਾਂ ਆਏ ਅੱਜ ਹਰਜੋਤ ਵੀਰ ਦੇ ਵਿਆਹ ਦੇ ਵਿੱਚ। ਆਹ ਵੇਖਣ ਦੇ ਜੇ ਨਾ ਤੁਸੀਂ, ਆਪਣੇ ਹਰਜੋਤ ਵੀਰ ਦਾ ਵਿਆਹ ਹੋਣ ਦਿਆ ਤੇ ਸਾਰੇ ਕਰੋ ਇਹਨਾਂ ਨੂੰ ਕੰਗ੍ਰੈਟਸ। ਆਪਾਂ ਨੂੰ ਉੱਥੇ ਮਿਲੇ ਨਾ ਯੂ ਐਸ ਏ। ਤੇ ਉਹ ਆਪਣੇ ਖੜੇ ਚਾਚਾ ਜੀ, ਆਹ ਜਿਹੜੇ ਤੁਸੀਂ ਵੇਖਣ ਦੇ ਜੇ ਆਪਣੇ ਚਾਚਾ ਜੀ ਬੈਠੇ ਆ, ਡੈਡੀ ਜੀ ਬੈਠੇ, ਫਾਦਰ ਸਾਹਿਬ, ਸਾਰੇ ਆਪਣੇ ਚਾਚੇ ਤਾਏ ਬੈਠੇ ਸਾਰੇ ਪਿੰਡ ਦੇ।
ਤੇ ਆਹ ਬੜਾ ਜਿਹੜਾ ਵੇਖਦੇ ਆਪਣੇ ਹਰਗੁਣ ਤੇ ਹਰਗੁਣ ਦੇ ਫਰੈਂਡ ਤੇ ਨਾਲ ਆਪਣੇ ਪਿੰਡ ਦੇ ਸਾਰੇ ਛੋਟੇ ਵੱਡੇ ਵੀਰ ਆਪਣੇ ਨਾਲ ਖਲੋਤੇ।
ਤੇ ਆਹ ਜਿਹੜੇ ਆਪਣੇ ਸਾਰੇ ਵੀਰ ਵੇਖਣ ਦੇ ਜੇ, ਇਹ ਸਾਰਿਆਂ ਦਾ ਕੰਮ ਆ ਜੀ ਆ ਡੀਜੇ ਜਿਹੜਾ ਰੰਗਾ ਰੰਗ ਪ੍ਰੋਗਰਾਮ ਆ, ਆਪਣੇ ਆ ਵੀਰ ਹੋਣਾ ਨੇ ਪੂਰਾ ਪ੍ਰਬੰਧ ਕੀਤਾ ਵਾ। ਤੇ ਆ ਆਪਣੇ ਸਾਰੇ ਵੀਰ ਆਪਰੇਟਰ ਆ, ਲੱਭੂ ਵਿੱਚ ਖਲੋਤਾ ਆਪਣਾ ਯਾਰ। ਤੇ ਇੱਧਰ ਤੁਸੀਂ ਜਿਹੜੇ ਵੇਖਣ ਦੇ ਜੇ, ਇਹ ਆਪਣੇ ਟੀਚਰ ਸਾਹਿਬਾਨ ਨੇ। ਆ ਜਿਹੜੇ ਜਿੰਨੇ ਵੀ ਤੁਸੀਂ ਸਾਰੇ ਵੇਖਣ ਦੇ ਜੇ ਆਪਣੇ ਪਿੰਡ ਦੇ ਭੋਜੀਆਂ ਦੇ, ਇਹ ਆਪਾਂ ਨੂੰ ਉੱਥੇ ਯੂ ਐਸ ਏ ਮਿਲੇ ਸੀ। ਆ ਭਾਜੀ ਹੋਣੀ ਵੀ ਆਪਣੇ ਉੱਥੋਂ ਵੇਗਸ ਤੋਂ ਨੇ, ਸੈਕਰਾਮੈਂਟੋ ਤੋਂ ਵੀਰ, ਤੇ ਆਪਣੇ ਸਰ ਤੁਹਾਨੂੰ ਮਿਲਾਇਆ ਹੀ ਤੇ ਆਪਣੇ ਸਾਰੇ ਵੀਰ ਉੱਥੋਂ ਹੀ ਨੇ। ਆਪਣੇ ਵੀਰ ਹੋਣੀ ਸਾਰੇ ਇੱਥੇ ਸਾਰੇ ਆਏ ਆ ਤੇ ਆਪਾਂ ਹਰਜੋਤ ਵੀਰ ਦਾ ਵਿਆਹ ਇੰਜੋਏ ਕਰਦੇ ਆ। ਤੁਸੀਂ ਸਾਰੇ ਆਪਾਂ ਨੂੰ ਉਡੀਕਣ ਦੇ ਹੁਣ ਕਿ ਹਰਜੋਤ ਵੀਰ ਦਾ ਕਦੋਂ ਵਿਆਹ ਹੋਣਾ ਵਾ, ਤੇ ਸਾਰੇ ਦੋ ਵੀਰ ਨੂੰ ਵਧਾਈਆਂ। ਤੇ ਆਪਾਂ ਮੈਂ ਇਸ ਟਾਈਮ ਹਰਜੋਤ ਵੀਰ ਦੇ ਵਿਆਹ ਦੇ ਵਿੱਚ।